ਅਨਪੜ੍ਹ ਵੀ ਸਮਝ ਜਾਂਦਾ, ਅਨਪੜ੍ਹ ਵੀ ਬੰਦਾ ਸਮਝ ਜਾਂਦਾ ਵੀਰੇ,
ਮੈਂ ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਫੋਲੋ ਅਪ ਤੇ ਆਂਦਾ ਜੀ।
ਕੀ ਗੱਲ ਹੋਈ ਹੈ?
ਆਪਾਂ ਪੜ੍ਹੇ ਲਿਖੇ ਆ।
ਕਿਹੜਾ ਕਨੈਕਟ ਕਿਹੜਾ?
ਆਹ ਦੀ ਬਣੀ
ਹਾਂ, ਕੀ ਗੱਲ ਹੋ ਗਈ?
ਸਰ, ਸਾਡੇ ਕੋਲ ਜਿੰਨੀਆਂ ਸੀਟਾਂ ਸੀ, ਇੰਨੀ ਉਨੀ ਸਵਾਰੀ ਬਿਠਾ ਲਈ।
ਯਾਰ ਮੇਰੀ ਗੱਲ ਐ ਨਹੀਂ ਹੁੰਦਾ ਉੱਧਰ, ਕਈ ਵਾਰੀ ਸਵੇਰੇ ਸਵੇਰੇ ਆਪਾਂ ਡਿਊਟੀ ਜਾਣਾ ਹੁੰਦਾ ਹਰ ਇੱਕ ਨੇ, ਕਿਸੇ ਕੰਮ ਤੇ ਜਾਣਾ ਹੁੰਦਾ।
ਸਰ, ਅਸੀਂ
ਤੇਰੀ ਗੱਲ ਤੇਰੀ ਗੱਲ ਤੇਰੀ ਗੱਲ ਜਾਇਜ਼ ਹੈ, ਅਸੀਂ ਤੈਨੂੰ ਮਨਾ ਨਹੀਂ ਕਰਦੇ, ਪਰ ਸਵੇਰੇ ਸਵੇਰੇ ਇੰਨਾ ਕੁ ਤਾਂ ਆਪਾਂ ਵੀ ਚੱਲ ਗੁਜ਼ਰ ਕਰ ਲੈਂਦੇ ਹਾਂ ਪੁੱਤਰ।
ਕੋਈ ਐਮਰਜੈਂਸੀ ਕੰਮ ਵੀ ਹੁੰਦਾ ਕਿਸੇ ਨੂੰ।
ਦੱਸਾਂ ਕੀ ਹੈ ਸਰ, ਸਾਡੋ ਹੀ ਸਵਾਰੀ ਹੋਰ ਫਿਰ ਹੈ।
ਮੇਰੀ ਗੱਲ ਗੱਲ ਤਾਂ
ਜੇ ਦੋ ਜਣ ਨੂੰ ਚੜਾਣੇ ਨਾ, ਦਸ ਜਣੇ ਹੋਰ, ਉਹ ਕਹਿੰਦੇ ਸਾਨੂੰ ਕਾਹਦੇ ਲੈ ਕੇ ਜਾ ਰਹੇ ਜੀ?
ਸੁਣ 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 ਸੁਣ, ਤੁਹਾਡਾ ਅੱਜ ਅੱਜ ਹੀ ਹੋਇਆ ਨਾ, ਅੱਜ ਹੀ ਹੋਇਆ, ਇੱਕ ਦਿਨ ਕੋਈ ਗੱਲ ਨਹੀਂ, ਫਿਰ
ਚੱਕਰ ਹੈ। ਨਹੀਂ ਨਹੀਂ, ਕੱਲ ਤੇ ਹੋਏ, ਕੱਲ ਤੇ ਹੋਏ।
ਅਰੇ ਐਡਜਸਟਮੈਂਟ ਕਰੋ, ਅਸੀਂ ਤਾਂ ਕਹਿੰਦੇ
ਕੱਲ ਤੋਂ ਹੋਇਆ ਕੋਈ ਗੱਲ ਨਹੀਂ। ਤੁਸੀਂ ਆ ਕਰ ਬੈਠੋ ਯਾਰ, ਬੈਠੋ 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 ਜਿਹੜੇ
ਹੱਥ ਜੋੜਿਆ ਆਪਣੇ ਵੀ ਦੇਖੋ ਨਾ।
ਬੈਠੋ ਯਾਰ ਜਿਹੜੇ ਹੈਗੇ ਨੇ।
ਇਹ ਗੱਡੀ ਸਾਡੇ ਕੋਲ ਫੁੱਲ ਆ ਜੀ, ਫੁੱਲ ਆ ਸਾਡੇ ਕੋਲ ਗੱਡੀ,
ਹਫਤਾ ਪਹਿਲਾਂ
ਤੁਸੀਂ ਜਾਣਾ ਨਹੀਂ,
ਗੱਡੀ
ਹਫਤਾ ਪਹਿਲਾਂ
ਨਹੀਂ ਤੁਸੀਂ ਲਿਜਾਣੀ ਨਹੀਂ, ਫਿਰ ਜੇ ਪਿੱਛੋਂ ਕਿਉਂ ਚੜਾ ਕੇ ਲਿਆਏ ਫਿਰ
ਕਲੀਅਰ ਆ ਸਾਡੇ। ਫਾਲਤੂ ਸਵਾਰੀਆਂ ਸਾਡੇ ਕੋਲ ਪਿੱਛੇ ਹੈ ਹੀ ਨਹੀਂ ਸਵਾਰੀ।
ਸਾ- ਸਾਡੇ ਕੋਲ ਜਿੰਨੀਆਂ ਸੀਟਾਂ ਸੀ ਉਨੀਆਂ ਬਿਠਾ ਕੇ ਲੈ ਕੇ ਆਏ ਜੀ।
ਪਟਿਆਲੇ ਤੋਂ ਹੀ ਅਸੀਂ ਸੀਟਾਂ ਰੱਖੀ ਆ ਚੰਡੀਗੜ੍ਹ।
ਓਨੀਆਂ ਲੱਗ ਜਾਓਗੇ ਕਿ
ਹਾਂਜੀ,
ਹਾਂ ਜੀ, ਉਨੀਆਂ ਸਵਾਰੀਆਂ ਨਹੀਂ, ਜਿੰਨੀਆਂ ਸੀਟਾਂ ਜੀ ਹੁਣ ਸਾਡੇ ਤਾਂ ਨੋਟਿਸ ਕੱਟ ਕੇ ਲੈ ਗਏ।
ਉਦੋਂ ਵੱਧ ਨਹੀਂ ਲੱਗ ਜਾਣੀਆਂ? ਪਹਿਲਾਂ ਦੱਸੋ, ਜਿੰਨੀਆਂ ਸੀਟਾਂ ਦੇ ਸਾਰੀਆਂ ਸਵਾਰੀਆਂ ਟਿਕਟਾਂ ਉਨੀਆਂ ਕੱਟੀਆਂ ਹੋਈਆਂ ਨੇ, ਵੀ ਸੀਟਾਂ ਤੇ ਜਿਹੜੇ ਖੜੇ ਉਹਨਾਂ ਦੀ ਨਹੀਂ ਹੈਗੀ?
ਹਾਂਜੀ, ਉਨੀਆਂ ਕੱਟੀਆਂ ਮੈਂ ਜੀ। ਨਹੀਂ ਨਹੀਂ ਜੀ, ਹੁਣ ਕੋਈ ਨਹੀਂ ਟਿਕਟ ਕੱਟੀ, ਕੋਈ ਨਹੀਂ ਖੜੀ ਜੀ। ਪਟਿਆਲੇ ਤੋਂ ਪੁੱਛ ਲਓ, ਉਨੀਆਂ ਸੀਟਾਂ ਜਿੰਨੀਆਂ ਸੀਟਾਂ
ਪਟਿਆਲੇ
ਫਿਰ ਤੁਸੀਂ ਥੋੜੇ
ਉਨੀਆਂ ਬਿਠਾ
ਵੀ ਛੱਡ ਕੇ ਸਾਡੇ
ਥੋੜੇ ਐਮਡੀ ਨਾਲ ਗੱਲ, ਮੈਨੂੰ ਜਿਹੜਾ
ਮੈਂ ਮੈਂ ਹੁਣ
ਖੜਾ ਲੈ ਕੇ ਜਾ ਰਹੇ ਹਾਂ ਔਰ ਜਿੰਨੀਆਂ ਸੀਟਾਂ ਉਨੀਆਂ ਬਿਠਾਏ ਵੇ ਆ।
ਭਾਈ, ਇੱਕ ਮਿੰਟ ਖੜ ਜਾਓ ਤੁਸੀਂ। ਕੰਡਕਟਰ ਤੁਹਾਡੇ ਬਵੰਜਾ ਸੀਟਾਂ ਨੇ, ਮੈਂ ਪੁੱਛ ਰਿਹਾ ਤੁਹਾਨੂੰ।
ਕਿਵੇਂ ਭਾਈ, ਜਿੰਨੇ ਸੀਟਾਂ ਉਨੀਆਂ ਬਿਠਾਏ ਵੇ ਆਪਾਂ।
ਅੰਦਰ ਕਿੰਨਾ
ਅਨਪੜ੍ਹ ਵੀ ਸਮਝ ਜਾਂਦਾ, ਅਨਪੜ੍ਹ ਵੀ ਬੰਦਾ ਸਮਝ ਜਾਂਦਾ ਵੀਰੇ,
ਮੈਂ ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਫੋਲੋ ਅਪ ਤੇ ਆਂਦਾ ਜੀ।
ਕੀ ਗੱਲ ਹੋਈ ਹੈ?
ਆਪਾਂ ਪੜ੍ਹੇ ਲਿਖੇ ਆ।
ਕਿਹੜਾ ਕਨੈਕਟ ਕਿਹੜਾ?
ਆਹ ਦੀ ਬਣੀ
ਹਾਂ, ਕੀ ਗੱਲ ਹੋ ਗਈ?
ਸਰ, ਸਾਡੇ ਕੋਲ ਜਿੰਨੀਆਂ ਸੀਟਾਂ ਸੀ, ਇੰਨੀ ਉਨੀ ਸਵਾਰੀ ਬਿਠਾ ਲਈ।
ਯਾਰ ਮੇਰੀ ਗੱਲ ਐ ਨਹੀਂ ਹੁੰਦਾ ਉੱਧਰ, ਕਈ ਵਾਰੀ ਸਵੇਰੇ ਸਵੇਰੇ ਆਪਾਂ ਡਿਊਟੀ ਜਾਣਾ ਹੁੰਦਾ ਹਰ ਇੱਕ ਨੇ, ਕਿਸੇ ਕੰਮ ਤੇ ਜਾਣਾ ਹੁੰਦਾ।
ਸਰ, ਅਸੀਂ
ਕੋਈ ਐਮਰਜੈਂਸੀ ਕੰਮ ਵੀ ਹੁੰਦਾ ਕਿਸੇ ਨੂੰ।
ਤੇਰੀ ਗੱਲ ਤੇਰੀ ਗੱਲ ਤੇਰੀ ਗੱਲ ਜਾਇਜ਼ ਹੈ, ਅਸੀਂ ਤੈਨੂੰ ਮਨਾ ਨਹੀਂ ਕਰਦੇ, ਪਰ ਸਵੇਰੇ ਸਵੇਰੇ ਇੰਨਾ ਕੁ ਤਾਂ ਆਪਾਂ ਵੀ ਚੱਲ ਗੁਜ਼ਰ ਕਰ ਲੈਂਦੇ ਹਾਂ ਪੁੱਤਰ।
ਦੱਸਾਂ ਕੀ ਹੈ ਸਰ, ਸਾਡੋ ਹੀ ਸਵਾਰੀ ਹੋਰ ਫਿਰ ਹੈ।
ਮੇਰੀ ਗੱਲ ਗੱਲ ਤਾਂ
ਜੇ ਦੋ ਜਣ ਨੂੰ ਚੜਾਣੇ ਨਾ, ਦਸ ਜਣੇ ਹੋਰ, ਉਹ ਕਹਿੰਦੇ ਸਾਨੂੰ ਕਾਹਦੇ ਲੈ ਕੇ ਜਾ ਰਹੇ ਜੀ?
ਸੁਣ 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 ਸੁਣ, ਤੁਹਾਡਾ ਅੱਜ ਅੱਜ ਹੀ ਹੋਇਆ ਨਾ, ਅੱਜ ਹੀ ਹੋਇਆ, ਇੱਕ ਦਿਨ ਕੋਈ ਗੱਲ ਨਹੀਂ, ਫਿਰ
ਚੱਕਰ ਹੈ। ਨਹੀਂ ਨਹੀਂ, ਕੱਲ ਤੇ ਹੋਏ, ਕੱਲ ਤੇ ਹੋਏ।
ਅਰੇ ਐਡਜਸਟਮੈਂਟ ਕਰੋ, ਅਸੀਂ ਤਾਂ ਕਹਿੰਦੇ
ਕੱਲ ਤੋਂ ਹੋਇਆ ਕੋਈ ਗੱਲ ਨਹੀਂ। ਤੁਸੀਂ ਆ ਕਰ ਬੈਠੋ ਯਾਰ, ਬੈਠੋ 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 ਜਿਹੜੇ
ਹੱਥ ਜੋੜਿਆ ਆਪਣੇ ਵੀ ਦੇਖੋ ਨਾ।
ਬੈਠੋ ਯਾਰ ਜਿਹੜੇ ਹੈਗੇ ਨੇ।
ਇਹ ਗੱਡੀ ਸਾਡੇ ਕੋਲ ਫੁੱਲ ਆ ਜੀ, ਫੁੱਲ ਆ ਸਾਡੇ ਕੋਲ ਗੱਡੀ,
ਹਫਤਾ ਪਹਿਲਾਂ
ਤੁਸੀਂ ਜਾਣਾ ਨਹੀਂ,
ਗੱਡੀ
ਹਫਤਾ ਪਹਿਲਾਂ
ਨਹੀਂ ਤੁਸੀਂ ਲਿਜਾਣੀ ਨਹੀਂ, ਫਿਰ ਜੇ ਪਿੱਛੋਂ ਕਿਉਂ ਚੜਾ ਕੇ ਲਿਆਏ ਫਿਰ
ਕਲੀਅਰ ਆ ਸਾਡੇ। ਫਾਲਤੂ ਸਵਾਰੀਆਂ ਸਾਡੇ ਕੋਲ ਪਿੱਛੇ ਹੈ ਹੀ ਨਹੀਂ ਸਵਾਰੀ।
ਸਾ- ਸਾਡੇ ਕੋਲ ਜਿੰਨੀਆਂ ਸੀਟਾਂ ਸੀ ਉਨੀਆਂ ਬਿਠਾ ਕੇ ਲੈ ਕੇ ਆਏ ਜੀ।
ਪਟਿਆਲੇ ਤੋਂ ਹੀ ਅਸੀਂ ਸੀਟਾਂ ਰੱਖੀ ਆ ਚੰਡੀਗੜ੍ਹ।
ਓਨੀਆਂ ਲੱਗ ਜਾਓਗੇ ਕਿ
ਹਾਂਜੀ,
ਹਾਂ ਜੀ, ਉਨੀਆਂ ਸਵਾਰੀਆਂ ਨਹੀਂ, ਜਿੰਨੀਆਂ ਸੀਟਾਂ ਜੀ ਹੁਣ ਸਾਡੇ ਤਾਂ ਨੋਟਿਸ ਕੱਟ ਕੇ ਲੈ ਗਏ।
ਉਦੋਂ ਵੱਧ ਨਹੀਂ ਲੱਗ ਜਾਣੀਆਂ? ਪਹਿਲਾਂ ਦੱਸੋ, ਜਿੰਨੀਆਂ ਸੀਟਾਂ ਦੇ ਸਾਰੀਆਂ ਸਵਾਰੀਆਂ ਟਿਕਟਾਂ ਉਨੀਆਂ ਕੱਟੀਆਂ ਹੋਈਆਂ ਨੇ, ਵੀ ਸੀਟਾਂ ਤੇ ਜਿਹੜੇ ਖੜੇ ਉਹਨਾਂ ਦੀ ਨਹੀਂ ਹੈਗੀ?
ਹਾਂਜੀ, ਉਨੀਆਂ ਕੱਟੀਆਂ ਮੈਂ ਜੀ। ਨਹੀਂ ਨਹੀਂ ਜੀ, ਹੁਣ ਕੋਈ ਨਹੀਂ ਟਿਕਟ ਕੱਟੀ, ਕੋਈ ਨਹੀਂ ਖੜੀ ਜੀ। ਪਟਿਆਲੇ ਤੋਂ ਪੁੱਛ ਲਓ, ਉਨੀਆਂ ਸੀਟਾਂ ਜਿੰਨੀਆਂ ਸੀਟਾਂ
ਪਟਿਆਲੇ
ਫਿਰ ਤੁਸੀਂ ਥੋੜੇ
ਉਨੀਆਂ ਬਿਠਾ
ਵੀ ਛੱਡ ਕੇ ਸਾਡੇ
ਥੋੜੇ ਐਮਡੀ ਨਾਲ ਗੱਲ, ਮੈਨੂੰ ਜਿਹੜਾ
ਮੈਂ ਮੈਂ ਹੁਣ
ਖੜਾ ਲੈ ਕੇ ਜਾ ਰਹੇ ਹਾਂ ਔਰ ਜਿੰਨੀਆਂ ਸੀਟਾਂ ਉਨੀਆਂ ਬਿਠਾਏ ਵੇ ਆ।
ਭਾਈ, ਇੱਕ ਮਿੰਟ ਖੜ ਜਾਓ ਤੁਸੀਂ। ਕੰਡਕਟਰ ਤੁਹਾਡੇ ਬਵੰਜਾ ਸੀਟਾਂ ਨੇ, ਮੈਂ ਪੁੱਛ ਰਿਹਾ ਤੁਹਾਨੂੰ।
ਕਿਵੇਂ ਭਾਈ, ਜਿੰਨੇ ਸੀਟਾਂ ਉਨੀਆਂ ਬਿਠਾਏ ਵੇ ਆਪਾਂ।
ਅੰਦਰ ਕਿੰਨਾ
ਅਨਪੜ੍ਹ ਵੀ ਸਮਝ ਜਾਂਦਾ, ਅਨਪੜ੍ਹ ਵੀ ਬੰਦਾ ਸਮਝ ਜਾਂਦਾ ਵੀਰੇ,
ਮੈਂ ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਫੋਲੋ ਅਪ ਤੇ ਆਂਦਾ ਜੀ।
ਕੀ ਗੱਲ ਹੋਈ ਹੈ?
ਆਪਾਂ ਪੜ੍ਹੇ ਲਿਖੇ ਆ।
ਕਿਹੜਾ ਕਨੈਕਟ ਕਿਹੜਾ?
ਆਹ ਦੀ ਬਣੀ
ਹਾਂ, ਕੀ ਗੱਲ ਹੋ ਗਈ?
ਸਰ, ਸਾਡੇ ਕੋਲ ਜਿੰਨੀਆਂ ਸੀਟਾਂ ਸੀ, ਇੰਨੀ ਉਨੀ ਸਵਾਰੀ ਬਿਠਾ ਲਈ।
ਯਾਰ ਮੇਰੀ ਗੱਲ ਐ ਨਹੀਂ ਹੁੰਦਾ ਉੱਧਰ, ਕਈ ਵਾਰੀ ਸਵੇਰੇ ਸਵੇਰੇ ਆਪਾਂ ਡਿਊਟੀ ਜਾਣਾ ਹੁੰਦਾ ਹਰ ਇੱਕ ਨੇ, ਕਿਸੇ ਕੰਮ ਤੇ ਜਾਣਾ ਹੁੰਦਾ।
ਸਰ, ਅਸੀਂ
ਕੋਈ ਐਮਰਜੈਂਸੀ ਕੰਮ ਵੀ ਹੁੰਦਾ ਕਿਸੇ ਨੂੰ।
ਤੇਰੀ ਗੱਲ ਤੇਰੀ ਗੱਲ ਤੇਰੀ ਗੱਲ ਜਾਇਜ਼ ਹੈ, ਅਸੀਂ ਤੈਨੂੰ ਮਨਾ ਨਹੀਂ ਕਰਦੇ, ਪਰ ਸਵੇਰੇ ਸਵੇਰੇ ਇੰਨਾ ਕੁ ਤਾਂ ਆਪਾਂ ਵੀ ਚੱਲ ਗੁਜ਼ਰ ਕਰ ਲੈਂਦੇ ਹਾਂ ਪੁੱਤਰ।
ਦੱਸਾਂ ਕੀ ਹੈ ਸਰ, ਸਾਡੋ ਹੀ ਸਵਾਰੀ ਹੋਰ ਫਿਰ ਹੈ।
ਮੇਰੀ ਗੱਲ ਗੱਲ ਤਾਂ
ਜੇ ਦੋ ਜਣ ਨੂੰ ਚੜਾਣੇ ਨਾ, ਦਸ ਜਣੇ ਹੋਰ, ਉਹ ਕਹਿੰਦੇ ਸਾਨੂੰ ਕਾਹਦੇ ਲੈ ਕੇ ਜਾ ਰਹੇ ਜੀ?
ਸੁਣ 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 ਸੁਣ, ਤੁਹਾਡਾ ਅੱਜ ਅੱਜ ਹੀ ਹੋਇਆ ਨਾ, ਅੱਜ ਹੀ ਹੋਇਆ, ਇੱਕ ਦਿਨ ਕੋਈ ਗੱਲ ਨਹੀਂ, ਫਿਰ
ਚੱਕਰ ਹੈ। ਨਹੀਂ ਨਹੀਂ, ਕੱਲ ਤੇ ਹੋਏ, ਕੱਲ ਤੇ ਹੋਏ।
ਅਰੇ ਐਡਜਸਟਮੈਂਟ ਕਰੋ, ਅਸੀਂ ਤਾਂ ਕਹਿੰਦੇ
ਕੱਲ ਤੋਂ ਹੋਇਆ ਕੋਈ ਗੱਲ ਨਹੀਂ। ਤੁਸੀਂ ਆ ਕਰ ਬੈਠੋ ਯਾਰ, ਬੈਠੋ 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 ਜਿਹੜੇ
ਹੱਥ ਜੋੜਿਆ ਆਪਣੇ ਵੀ ਦੇਖੋ ਨਾ।
ਬੈਠੋ ਯਾਰ ਜਿਹੜੇ ਹੈਗੇ ਨੇ।
ਇਹ ਗੱਡੀ ਸਾਡੇ ਕੋਲ ਫੁੱਲ ਆ ਜੀ, ਫੁੱਲ ਆ ਸਾਡੇ ਕੋਲੇ ਗੱਡੀ
ਹਫਤਾ ਪਹਿਲਾਂ
ਤੁਸੀਂ ਜਾਣਾ ਨਹੀਂ?
ਜਾਂ- ਗੱਡੀ
ਹਫਤਾ ਪਹਿਲਾਂ ਲਿਖ
ਨਹੀਂ, ਤੁਸੀਂ ਲਿਜਾਣੀ ਨਹੀਂ, ਫਿਰ ਜੇ ਪਿੱਛੋਂ ਕਿਉਂ ਚੜਾ ਕੇ ਲਿਆਏ ਹੋ ਫਿਰ?
ਕਲੀਅਰ ਆ ਸਾਡੇ ਸਾ- ਫਾਲਤੂ ਸਵਾਰੀਆਂ ਸਾਡੇ ਕੋਲ ਪਿੱਛੇ ਹੈ ਹੀ ਨਹੀਂ ਸਵਾਰੀ।
ਸਾ- ਸਾਡੇ ਕੋਲ ਜਿੰਨੀਆਂ ਸੀਟਾਂ ਦੀ ਉਨੀਆਂ ਬਿਠਾ ਕੇ ਲਗਾਏ ਜੀ।
ਪਟਿਆਲੇ ਤੋਂ ਹੀ ਅਸੀਂ ਸੀਟਾਂ ਰੱਖੀ ਆ ਚੰਡੀਗੜ੍ਹ।
ਓਨੀਆਂ ਲੈ ਕੇ ਜਾਓਗੇ?
ਹਾਂਜੀ।
ਵੀ ਉਦੋਂ ਵੱਧ ਨਹੀਂ ਲੱਗ ਜਾਣੀਆਂ?
ਹਾਂ ਜੀ, ਉਨੀਆਂ ਸਵਾਰੀਆਂ ਨਹੀਂ, ਜਿੰਨੀਆਂ ਸੀਟਾਂ ਜੀ ਹੁਣ ਸਾਡੇ ਨਾਲ ਨੋਟਿਸ ਕੱਟ ਕੇ ਲੈ ਹਾਂਜੀ,
ਪਹਿਲਾਂ ਇਹ ਦੱਸੋ, ਜਿੰਨੀਆਂ ਸੀਟਾਂ ਦੀਆਂ ਸਾਰੀਆਂ ਸਵਾਰੀਆਂ ਟਿਕਟਾਂ ਉਨੀਆਂ ਕੱਟੀਆਂ ਹੋਈਆਂ ਨੇ?
ਉਨੀਆਂ ਕੱਟੀਆਂ ਵੇ ਜੀ।
ਵੀ ਸੀਟਾਂ ਤੇ ਜਿਹੜੇ ਖੜੇ ਉਹਨਾਂ ਦੀ ਨਹੀਂ ਹੈਗੀ?
ਨਹੀਂ ਨਹੀਂ ਜੀ, ਹੁਣ ਕੋਈ ਨਹੀਂ ਟਿਕਟ ਕੱਟੀ, ਕੋਈ ਨਹੀਂ ਖੜੀ ਜੀ। ਪਟਿਆਲੇ ਤੋਂ ਪੁੱਛ ਲਓ, ਉਨੀਆਂ ਸੀਟਾਂ ਜਿੰਨੀਆਂ ਸੀਟਾਂ
ਪਟਿਆਲੇ
ਫਿਰ ਤੁਸੀਂ ਤੁਹਾਡੇ
ਉਨੀਆਂ ਬਿਠਾ
ਵੀ ਛੱਡ ਕੇ ਸਾਡੇ।
ਤੁਹਾਡੇ ਐਮਡੀ ਨਾਲ ਗੱਲ, ਮੈਨੂੰ ਜਿਹੜਾ ਕੋਲ ਲੱਗਣੀ।
ਮੈਂ ਮੈਂ ਹੁਣ ਖੜਾ ਲੈ ਕੇ ਜਾ ਰਹੇ ਹਾਂ ਔਰ ਜਿੰਨੀਆਂ ਸੀਟਾਂ ਉਨੀਆਂ ਬਿਠਾਏ ਵੇ ਆ।
ਭਾਈ, ਇੱਕ ਮਿੰਟ ਹਟ ਜਾਓ ਤੁਸੀਂ। ਕੰਡਕਟਰ ਸਦੇ ਬਵੰਜਾ ਸੀਟਾਂ ਨੇ, ਮੈਂ ਪੁੱਛ ਰਿਹਾ ਤੁਹਾਨੂੰ।
ਕਿਨੇ ਭਾਈ, ਜਿੰਨੇ ਸੀਟਾਂ ਉਨੀਆਂ ਬਿਠਾਏ ਵੇ ਆਪਾਂ।